ਅੱਜ ਦਾ ਮਨੁੱਖ ਇਹ ਗੱਲ ਜ਼ਰੂਰ ਕਹਿ ਦਿੰਦਾ ਹੈ ਕਿ ਜੀ ਅਸੀਂ ਕਿਹੜਾ ਕਿਸੇ ਤੋਂ ਘੱਟ ਹਾਂ, ਅਸੀਂ ਨਹੀਂ ਕਿਸੇ ਦੇ ਕੋਲੋਂ ਕੁਝ ਮੰਗਣ ਜਾਣਾ, ਅਸੀਂ ਤਾਂ ਨਵੇਂ ਤੋਂ ਨਵਾਂ ਲਿਆ ਕੇ ਪਾਵਾਂਗੇ ਭਾਈ, ਮਹਿੰਗੇ ਤੋਂ ਮਹਿੰਗਾ ਪਾਵਾਂਗੇ। ਪੁਰਾਤਨ ਸਮਿਆਂ ਵਿੱਚ ਇਹ ਕੰਮ ਨਹੀਂ ਸੀ। ਪੈਸਾ ਥੋੜ੍ਹਾ ਹੋਣ ਕਰਕੇ ਗਰੀਬੀ ਸੀ, ਫਿਰ ਨਵਾਂ ਕੱਪੜਾ ਖਰੀਦਣਾ, ਨਵਾਂ ਜੋੜਾ ਖਰੀਦਣਾ ਬੜਾ ਮੁਸ਼ਕਲ ਔਖਾ ਸੀ। ਇਸ ਕਰਕੇ ਇੱਕ ਦੂਜੇ ਤੋਂ ਮੰਗ ਕੇ ਹੀ ਇਹ ਕਾਰਜ ਕਰੇ ਜਾਂਦੇ ਸੀ। ਕਿਤੇ ਵਿਆਹ ਦੇ ਵਿੱਚ ਜਾਂ ਕਿਸੇ ਹੋਰ ਖੁਸ਼ੀ ਦੇ ਸਮੇਂ ਕਿਸੇ ਦੀ ਜੁੱਤੀ ਕਿਸੇ ਨੂੰ ਆਉਂਦੀ ਆ, ਮੰਗ ਕੇ ਪਾ ਲੈਂਦੇ ਸੀ, ਕੋਈ ਬੁਰਾ ਨਹੀਂ ਸੀ ਮਨਾਉਂਦਾ ਹੁੰਦਾ। ਕਿਸੇ ਦਾ ਕੱਪੜਾ ਕਿਸੇ ਨੂੰ ਆਉਂਦਾ ਹੈ, ਮੰਗ ਕੇ ਪਾ ਲੈਂਦਾ ਸੀ। ਉਹ ਕੱਪੜਾ ਜਾਂ ਜੁੱਤੀ ਦੇਣ ਵਾਲਾ ਵੀ ਖੁਸ਼ ਹੁੰਦਾ ਸੀ, ਉਹ ਮੰਗਣ ਵਾਲਾ ਵੀ ਆਪਣੇ ਮਨ ਦੇ ਵਿੱਚ ਘਿਰਨਾ ਨਹੀਂ ਸੀ ਕਰਦਾ ਹੁੰਦਾ ਕਿ ਮੈਂ ਮੰਗਣ ਗਿਆ। ਇਹ ਕੰਮ ਉੱਥੇ ਹੁੰਦੇ ਹੁੰਦੇ ਸੀ ਜਿੱਥੇ ਦਿਲਾਂ ਦੀ ਸਾਂਝ ਹੁੰਦੀ ਸੀ ਕਿ ਭਾਈ ਇੱਥੇ ਦਿਲਾਂ ਦੀ ਸਾਂਝ ਹੈ, ਇਹਦੇ ਕੋਲੋਂ ਆਹ ਕੱਪੜਾ ਮੰਗ ਕੇ ਅਸੀਂ ਵਿਆਹ ਸ਼ਾਦੀ 'ਚ ਪਾ ਲਾਂਗੇ, ਇਹਦੇ ਕੋਲੋਂ ਆਹ ਜੁੱਤੀ ਜੋੜਾ ਮੰਗ ਕੇ ਅਸੀਂ ਵਿਆਹ ਸ਼ਾਦੀ 'ਚ ਪਾ ਲਾਂਗੇ ਤੇ ਫਿਰ ਮੋੜ ਦਾਂਗੇ ਭਾਈ। ਹੁੰਦਾ ਰਿਹਾ, ਦਿਲਾਂ ਦੀ ਸਾਂਝ ਸੀ ਉਸ ਵੇਲੇ, ਪਿਆਰ ਸੀ ਆਪਸ ਵਿੱਚ ਇੱਕ ਦੂਜੇ ਦੇ ਨਾਲ ਅੰਦਰੋਂ। ਪਰ ਅੱਜ ਕੱਲ੍ਹ ਉਹ ਕਰਮ ਨਹੀਂ ਹੈ। ਅੱਜ ਨਾ ਇਹਦੇ ਅੰਦਰ ਪਿਆਰ ਹੈ ਕੋਈ, ਨਾ ਕੋਈ ਇਹਦੇ ਦਿਲਾਂ ਦੀ ਸਾਂਝ ਹੈ। ਅੱਜ ਆਕੜ ਬੜੀ ਹੈ, ਹਉਮੈ ਹੰਕਾਰ ਬੜਾ ਹੈ, ਪੈਸਾ ਬੜਾ ਹੈ, ਕਹਿੰਦਾ ਮੇਰੇ ਕੋਲ, ਮੈਂ ਦੂਜੇ ਦੇ ਘਰੋਂ ਕਿਉਂ ਮੰਗਣ ਜਾਵਾਂ, ਮੈਂ ਦੂਜੇ ਦਾ ਮੰਗਿਆ ਕੱਪੜਾ ਕਿਉਂ ਪਾਵਾਂ, ਮੈਂ ਦੂਜੇ ਦੀ ਮੰਗੀ ਹੋਈ ਜੁੱਤੀ ਜੋੜਾ ਕਿਉਂ ਪਾਵਾਂ। ਅੱਜ ਇਹ ਕਹਿੰਦਾ ਬੱਚੇ, ਕਿਉਂਕਿ ਦਿਲਾਂ ਵਿੱਚ ਸਾਂਝ ਨਹੀਂ ਹੈ ਅੱਜ, ਪਿਆਰ ਮੁੱਕ ਗਿਆ, ਅੱਜ ਹੰਕਾਰ ਹੈ ਅੱਗੇ, ਆਕੜ ਹੈ ਅੱਗੇ, ਹਉਮੈ ਮੈਂ ਮੇਰੀ ਅੱਗੇ ਰੱਖੀ ਬੈਠੇ। ਦਿਲਾਂ ਦੇ ਵਿੱਚ ਸਾਂਝ ਮੁੱਕ, ਨੇੜੇ ਵਸਦੇ ਵੀ ਦੂਰ ਹੋ ਗਏ ਇੱਕ ਦੂਜੇ ਤੋਂ, ਇਸ ਹੰਕਾਰ ਕਰਕੇ, ਇਸ ਆਕੜ ਕਰਕੇ, ਇਸ ਹਉਮੈ ਕਰਕੇ।